ਜਪਣ ਵਾਲਾ ਤਾਂ ਧੰਨਤਾ ਦੇ ਯੋਗ ਹੈ, ਪਰ ਜਿਹੜਾ ਸਤ ਸੰਗਤ ਦੇ ਵਿੱਚ ਬੈਠ ਕਰਕੇ ਧਿਆਨ ਦੇ ਨਾਲ ਸੁਣਨਾ ਕਰਦਾ ਹੈ, ਉਹ ਤਿੰਨ ਗੁਣਾ ਪਵਿੱਤਰ ਮੰਨਿਆ ਜਾਂਦਾ ਹੈ। ਮਹਾਰਾਜ ਜੀ ਬਚਨ ਕਰਨਾ ਕਰਦੇ ਹਨ, ਕਹਿਤ ਪਵਿੱਤਰ ਸੁਣਤ ਪੁਨੀਤ। ਭਾਵ ਉਸ ਪਰਮੇਸ਼ਵਰ ਦੇ ਨਾਮ ਨੂੰ ਲੈਣ ਵਾਲਾ ਸਿਰਫ ਪਵਿੱਤਰ ਹੈ, ਪਰ ਜਿਹੜਾ ਉਸ ਪਰਮੇਸ਼ਵਰ ਦੇ ਨਾਮ ਨੂੰ ਧਿਆਨ ਦੇ ਨਾਲ ਆਪਣੇ ਕੰਨਾਂ ਦੇ ਨਾਲ ਸੁਣਨਾ ਕਰਦਾ, ਉਹ ਪੁਨੀਤ ਹੈ। ਭਾਵ ਪਵਿੱਤਰ, ਪਵਿੱਤਰ, ਪਵਿੱਤਰ ਪੁਨੀਤ। ਉਹ ਤਿੰਨ ਗੁਣਾ ਜ਼ਿਆਦਾ ਪਵਿੱਤਰ ਹੋ ਜਾਂਦਾ ਹੈ ਜਿਹੜਾ ਆਪਣੇ ਗੁਰੂ ਦੀ ਗੱਲ ਨੂੰ ਧਿਆਨ ਦੇ ਨਾਲ ਸੁਣਨਾ ਕਰਦਾ ਹੈ। ਤੇ ਇਸ ਗੱਲ ਦੀ ਪੁਸ਼ਟੀ ਆਪ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਕਰ ਦਿੱਤੀ, ਕਿਉਂਕਿ ਮੰਨਣ ਤੋਂ ਪਹਿਲਾਂ, ਕਮਾਉਣ ਤੋਂ ਪਹਿਲਾਂ ਗੁਰੂ ਮਹਾਰਾਜ ਜੀਆਂ ਨੇ ਜਿਹੜੀਆਂ ਸੁਣਨ ਵਾਲੀਆਂ ਪੌੜੀਆਂ ਨੂੰ ਪਹਿਲਾਂ ਦਰਜ ਕਰ ਦਿੱਤਾ। ਤੇ ਉੱਥੇ ਗਰੰਟੀ ਸ਼ੁਦਾ ਗੱਲ ਇਹ ਆਖ ਦਿੱਤੀ, ਸੁਣਿਆ ਦੂਖ ਪਾਪ ਕਾ ਨਾਸ।